ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ khasta matari। Khasta matari ਬਣਾਉਣ ਦੇ ਲਈ ਮੈਂ ਪਾਈਆ ਜਿਹੜਾ ਮੈਦਾ ਲਿਆ ਹੈ ਜੀ, ਇਹਨੂੰ ਮੈਂ ਚੰਗੀ ਤਰ੍ਹਾਂ ਛਾਣ ਲਿਆ ਹੈ। ਇਹਦੇ ਵਿੱਚ ਪਾਵਾਂਗੇ ਅੱਧਾ ਕੁ ਚਮਚ ਆਪਾਂ ਲੂਣ ਦਾ, ਅੱਧਾ ਛੋਟੀ ਚਮਚ ਜਿਹੜੀ ਆ ਅਜਵਾਇਣ ਦੀ ਲਈ ਹੈ ਜੀ। ਇਹਨੂੰ ਆਪਾਂ ਹੱਥਾਂ ਨਾਲ ਮਸਲ ਕੇ ਪਾ ਦਾਂਗੇ। 4 ਚਮਚ ਆਪਾਂ ਤੇਲ ਦੇ ਪਾਵਾਂਗੇ ਜੀ। ਹੱਥਾਂ ਨੂੰ ਸਾਫ਼ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਸ ਵਿੱਚ ਮਿਕਸ ਕਰ ਦੇਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਨੇ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨਾ ਹੈ ਜੀ। ਜਿਹੜਾ ਆਪਾਂ ਨੇ ਤੇਲ ਪਾਇਆ ਹੈ ਉਹ ਸਾਰੇ ਮੈਦੇ ਦੇ ਵਿੱਚ ਮਿਲਣਾ ਚਾਹੀਦਾ ਹੈ। ਤੇਲ ਪਾਉਣ ਦਾ ਮਤਲਬ ਇਹ ਹੈ ਜੀ, ਜਿਹੜੀ ਮਟਰੀ ਹੈ ਆਪਣੀ ਅੰਦਰੋਂ ਕੱਚੀ ਨਾ ਰਹੇ, ਅੰਦਰੋਂ ਵੀ ਇਹ ਖਸਤਾ ਬਣੇ। ਸਾਰੀਆਂ ਚੀਜ਼ਾਂ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ ਜੀ। ਹੁਣ ਆਪਾਂ ਮੈਦੇ ਦੀ ਇੱਕ ਮੁੱਠੀ ਬਣਾ ਕੇ ਦੇਖਾਂਗੇ। ਅਗਰ ਇਸ ਤਰੀਕੇ ਨਾਲ ਮੁੱਠੀ ਬਣਦੀ ਆ ਤਾਂ ਸਮਝ ਲਓ ਮੈਦਾ ਜਿਹੜਾ ਇਹ ਮਟਰੀ ਬਣਾਉਣ ਲਈ ਪੂਰਾ ਪਰਫੈਕਟ ਆ। ਜਿਹੜਾ ਆਪਾਂ ਨੇ ਇਹਦੇ ਵਿੱਚ ਮੋਣ ਪਾਇਆ ਹੈ ਉਹ ਬਿਲਕੁਲ ਸਹੀ ਹੈ ਜੀ। ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਮੁੱਠੀ ਜਿਹੜੀ ਬਣਨੀ ਚਾਹੀਦੀ ਹੈ ਜੀ। ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਗੁੰਨ ਲਵਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਗੁੰਨਣਾ ਹੈ ਜੀ। ਇਹ ਆਟਾ ਜਿਹੜਾ ਆ ਇਹਦਾ ਪਤਲਾ ਨਹੀਂ ਗੁੰਨਣਾ, ਇਹ ਬਹੁਤ ਸਖਤ ਆਟਾ ਜਿਹੜਾ ਗੁੰਨ ਕੇ ਤਿਆਰ ਕਰਨਾ ਹੈ। ਪਾਣੀ ਦੀ ਵਰਤੋਂ ਇਹਦੇ ਵਿੱਚ ਬਹੁਤ ਘੱਟ ਹੁੰਦੀ ਹੈ ਜੀ। ਪਾਣੀ ਤੁਸੀਂ ਇੱਕਦਮ ਸਾਰਾ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਪਾ ਕੇ ਹੀ ਗੁੰਨਾਂਗੇ। ਆਪਾਂ ਨੇ ਸਖਤ ਆਟਾ ਜਿਹੜਾ ਗੁੰਨ ਲਿਆ ਹੈ ਜੀ, ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਇੱਕ ਜਾਨ ਕਰ ਲਵਾਂਗੇ। ਦੋਹਾਂ ਹੱਥਾਂ ਨਾਲ ਆਪਾਂ ਇਸ ਤਰੀਕੇ ਨਾਲ ਇਹਨੂੰ ਮਲ ਮਲ ਕੇ ਚੰਗੀ ਤਰ੍ਹਾਂ ਮੁਲਾਇਮ ਜਿਹਾ ਕਰ ਲਵਾਂਗੇ। ਪਾਣੀ ਜਿਹੜਾ ਹੋਰ ਨਹੀਂ ਪਾਉਣਾ, ਬਸ ਸਖਤ ਇਸ ਤਰੀਕੇ ਦਾ ਹੀ ਰੱਖਣਾ ਹੈ। ਸਮੋਸਿਆਂ ਲਈ ਵੀ ਆਟਾ ਜਿਹੜਾ ਇਸੇ ਪ੍ਰਕਾਰ ਨਾਲ ਗੁੰਨਿਆ ਜਾਂਦਾ ਹੈ। ਸੇਮ ਮੈਥਡ ਹੈ ਜੀ ਮਟਰੀ ਅਤੇ ਸਮੋਸਿਆਂ ਦਾ ਆਟਾ ਗੁੰਨਣ ਦਾ। ਆਟੇ ਨੂੰ ਮੈਂ ਮੁਲਾਇਮ ਕਰ ਲਿਆ ਹੈ ਜੀ, ਇੱਕ ਜਾਨ ਕਰ ਲਿਆ ਇਹਨੂੰ ਮੈਂ ਹੱਥਾਂ ਨਾਲ ਧੋ ਧੋ ਕੇ। ਹੁਣ ਇਹਦੇ ਉੱਤੇ ਥੋੜ੍ਹਾ ਜਿਹਾ ਤੇਲ ਲਗਾ ਕੇ ਇਹਨੂੰ ਢੱਕ ਕੇ ਮੈਂ ਰੈਸਟ ਲਈ ਰੱਖ ਦਾਂਗੀ 10 ਕੁ ਮਿੰਟ ਵਾਸਤੇ। ਤੁਸੀਂ ਚਾਹੋ ਕਿਸੇ ਪੌਣੇ ਦੇ ਨਾਲ ਜਾਂ ਤੁਸੀਂ ਇਸ ਤਰੀਕੇ ਭਾਂਡੇ ਦੇ ਨਾਲ ਇਹਨੂੰ ਢੱਕ ਸਕਦੇ ਹੋ। ਹਾਂਜੀ, 10 ਕੁ ਮਿੰਟ ਹੋ ਗਏ ਨੇ ਜੀ ਇਹਨੂੰ ਰੈਸਟ ਤੇ ਰੱਖੇ ਹੋਏ। ਹੁਣ ਇਹਨੂੰ ਆਪਾਂ ਇੱਕ ਵਾਰੀ ਹੋਰ ਮਲ ਲਵਾਂਗੇ। ਇਸ ਤਰੀਕੇ ਨਾਲ ਇਹਨੂੰ ਰੱਖ ਕੇ ਆਪਾਂ ਇਹਦੇ ਪੀਸ ਕੱਟ ਲਵਾਂਗੇ।
ਆਪਾਂ ਇਹਦੇ ਤਿੰਨ ਪੀਸ ਵਿੱਚੋਂ ਵੀ ਕੱਟ ਲਵਾਂਗੇ, ਥੋੜਾ ਵੱਡਾ ਲੱਗਦਾ ਹੈ। ਹੁਣ ਇਹਦੀ ਆਪਾਂ ਲੋਈ ਬਣਾ ਲਵਾਂਗੇ। ਸੈਲਫ ਨੂੰ ਮੈਂ ਕਰ ਲਿਆ ਜੀ ਚੰਗੀ ਤਰ੍ਹਾਂ ਸਾਫ਼। ਹੁਣ ਇਹਦੇ ਉੱਤੇ ਆਪਾਂ ਵੱਡੀ ਸਾਰੀ ਰੋਟੀ ਵੇਲ ਲਵਾਂਗੇ। ਤੁਸੀਂ ਚਾਹੋ ਚੱਕਲੇ ਦੇ ਉੱਤੇ ਵੇਲ ਸਕਦੇ ਹੋ, ਪਰ ਆਪਾਂ ਸੈਲਫ ਉੱਤੇ ਵੇਲਾਂਗੇ ਜੀ। ਇਹਨੂੰ ਕੋਈ ਪਲੇਥਣ, ਕੋਈ ਤੇਲ ਵਗੈਰਾ ਕੁਛ ਵੀ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ। ਇਸ ਤਰੀਕੇ ਦੇ ਨਾਲ ਇਹ ਬਹੁਤ ਆਸਾਨੀ ਨਾਲ ਵੇਲ ਹੋ ਜਾਂਦਾ ਹੈ। ਇਹਨੂੰ ਆਪਾਂ ਨੇ ਮੋਟਾ ਨਹੀਂ ਵੇਲਣਾ, ਜਿਸ ਹਿਸਾਬ ਨਾਲ ਆਪਾਂ ਰੋਟੀ ਬਣਾਉਂਦੇ ਆ ਆਪਾਂ ਨੇ ਓਨਾ ਕੁ ਮੋਟਾ ਜਿਹੜਾ ਵੇਲਣਾ, ਨਾ ਹੀ ਇਹਨੂੰ ਪਤਲਾ ਕਰਨਾ ਨਾ ਹੀ ਮੋਟਾ। ਜਿਵੇਂ ਦੀ ਆਪਣੀ ਰੋਟੀ ਹੁੰਦੀ ਹੈ ਉਸ ਹਿਸਾਬ ਨਾਲ ਆਪਾਂ ਨੇ ਇਹਨੂੰ ਰੱਖਣਾ ਹੈ। ਪੇੜੇ ਦੇ ਹਿਸਾਬ ਨਾਲ ਤੁਸੀਂ ਇਹਨੂੰ ਵਧਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਜੀ, ਜਿੰਨੀ ਪਤਲੀ ਆਪਣੀ ਰੋਟੀ ਹੁੰਦੀ ਹੈ ਉਸ ਹਿਸਾਬ ਦਾ ਆਪਾਂ ਨੇ ਇਹਨੂੰ ਵੇਲ ਲਿਆ ਹੈ। ਹੁਣ ਆਪਾਂ ਇਹਦੇ ਪੀਸ ਕੱਟ ਲਵਾਂਗੇ। ਇਹਨਾਂ ਪੀਸਾਂ ਨੂੰ ਹੁਣ ਮੈਂ ਥਾਲੀ ਦੇ ਵਿੱਚ ਕੱਢ ਲਵਾਂਗੀ। ਇਸ ਤਰੀਕੇ ਨਾਲ ਮੈਂ ਸਾਰੇ ਪੀਸ ਜਿਹੜੇ ਥਾਲੀ ਵਿੱਚ ਰੱਖ ਲਵਾਂਗੀ। ਇਸ ਤਰੀਕੇ ਦੇ ਨਾਲ ਮੈਂ ਜਿਹੜਾ ਦੂਜਾ ਪੇੜਾ ਹੈ ਉਹਨੂੰ ਵੀ ਵੇਲ ਲਵਾਂਗੀ। ਇਸੇ ਤਰੀਕੇ ਦੇ ਨਾਲ ਬਾਕੀ ਸਾਰੇ ਪੇੜੇ ਵੀ ਮੈਂ ਵੇਲ ਕੇ ਐਵੇਂ ਹੀ ਕੱਟ ਲਵਾਂਗੀ। ਸਾਰੀ ਮਟਰੀ ਨੂੰ ਆਪਾਂ ਨੇ ਕੱਟ ਲਿਆ ਹੈ ਜੀ। ਇੱਧਰ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ ਜੀ। ਹੁਣ ਗੈਸ ਜਿਹੜਾ ਆਪਾਂ ਨੇ ਘੱਟ ਕਰ ਦਿੱਤਾ ਹੈ। ਇੱਕ ਵਾਰੀ ਤੇਲ ਗਰਮ ਕਰਨ ਤੋਂ ਬਾਅਦ ਸੇਕ ਬਿਲਕੁਲ ਘੱਟ ਕਰ ਲਿਆ। ਘੱਟ ਸੇਕ ਦੇ ਉੱਤੇ ਹੀ ਆਪਾਂ ਇਹਨਾਂ ਨੂੰ ਪਕਾਉਣਾ ਹੈ ਜੀ। ਹੁਣ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਪਾ ਦਾਂਗੇ। ਹੁਣ ਇਹ ਚਿਪਕੇ ਹੋਏ ਲੱਗਦੇ ਨੇ, ਪਰ ਜਦੋਂ ਇਹਨਾਂ ਨੇ ਫਰਾਈ ਹੋਣਾ ਹੈ ਉਦੋਂ ਇਹਨਾਂ ਨੇ ਆਪ ਹੀ ਇਕੱਲੇ ਇਕੱਲੇ ਹੋ ਜਾਣਾ ਹੈ। ਤੁਸੀਂ ਦੇਖ ਸਕਦੇ ਹੋ ਜੀ, ਜਿਵੇਂ ਜਿਵੇਂ ਇਹ ਉੱਪਰ ਤਿਰ ਰਹੇ ਨੇ ਉਵੇਂ ਉਵੇਂ ਇਹ ਬਿਲਕੁਲ ਇਕੱਲੇ ਇਕੱਲੇ ਹੋ ਗਏ ਆ। ਪਹਿਲਾਂ ਇਹ ਨਾਲ ਚਿਪਕੇ ਹੋਏ ਸੀਗੇ। ਹੁਣ ਇਹਨਾਂ ਨੂੰ ਆਪਾਂ ਨੇ ਬਿਲਕੁਲ ਘੱਟ ਸੇਕ ਦੇ ਉੱਤੇ ਹੀ ਪਕਾਉਣਾ ਹੈ ਤਾਂ ਜੋ ਇਹ ਅੰਦਰੋਂ ਵੀ ਚੰਗੀ ਤਰ੍ਹਾਂ ਖਸਤਾ ਬਣ ਜਾਣ। ਇਹਨਾਂ ਨੂੰ ਆਪਾਂ ਨੇ ਅਲਟ ਪਲਟ ਕਰਦੇ ਹੋਏ ਚੰਗੀ ਤਰ੍ਹਾਂ ਸੇਕ ਲੈਣਾ ਹੈ ਜੀ। ਕਲਰ ਦੇਖ ਸਕਦੇ ਹੋ ਜੀ ਕਿੰਨਾ ਵਧੀਆ ਗੋਲਡਨ ਜਿਹਾ ਆਇਆ ਹੈ। ਹੁਣ ਆਪਾਂ ਇਹਨੂੰ ਕੱਢ ਲਵਾਂਗੇ।
ਦੂਜਾ ਪੂਰ ਵੀ ਮੈਂ ਪਾ ਦੇਵਾਂਗੀ ਵਿੱਚ ਹੀ। ਦੂਜਾ ਪੂਰ ਵੀ ਫਰਾਈ ਹੋ ਗਿਆ ਜੀ, ਇਹਨੂੰ ਵੀ ਆਪਾਂ ਕੱਢ ਲਵਾਂਗੇ। ਇਸ ਤਰੀਕੇ ਦੇ ਨਾਲ ਮੈਂ ਬਾਕੀ ਸਾਰੇ ਵੀ ਮਟਰੀ ਵੀ ਬਣਾ ਕੇ ਤਿਆਰ ਕਰ ਲਵਾਂਗੀ। ਮਟਰੀ ਨੂੰ ਫਰਾਈ ਕਰਦੇ ਸਮੇਂ ਬਸ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ, ਇਹਨੂੰ ਆਪਾਂ ਨੇ ਘੱਟ ਸੇਕ ਦੇ ਉੱਤੇ ਹੀ ਪਕਾਉਣਾ ਹੈ, ਤਾਂ ਜੋ ਇਹ ਅੰਦਰੋਂ ਵੀ ਚੰਗੀ ਤਰ੍ਹਾਂ ਖਸਤਾ ਹੋ ਜਾਣ। ਅਗਰ ਆਪਾਂ ਇਹਨਾਂ ਨੂੰ ਵੱਧ ਸੇਕ ਦੇ ਉੱਤੇ ਪਕਾ ਲੈਂਦੇ ਆ ਤਾਂ ਕਲਰ ਤਾਂ ਇਹਨਾਂ ਦਾ ਇੱਕਦਮ ਗੋਲਡਨ ਹੋ ਜਾਂਦਾ ਹੈ, ਪਰ ਵਿੱਚੋਂ ਜਿਹੜੇ ਨੇ ਇਹ ਕੱਚੇ ਰਹਿ ਜਾਂਦੇ ਆ। ਸੋ ਇਸ ਕਰਕੇ ਆਪਾਂ ਨੇ ਟਾਈਮ ਭਾਵੇਂ ਆਪਣਾ ਥੋੜ੍ਹਾ ਲੱਗਦਾ ਹੈ ਵੱਧ, ਪਰ ਆਪਾਂ ਇਹਨੂੰ ਚੰਗੀ ਤਰ੍ਹਾਂ ਅੰਦਰੋਂ ਵੀ ਖਸਤਾ ਬਣਾਵਾਂਗੇ। ਇਸ ਕਰਕੇ ਆਪਾਂ ਇਹਨਾਂ ਨੂੰ ਘੱਟ ਸੇਕ ਦੇ ਉੱਤੇ ਹੀ ਫਰਾਈ ਕਰ ਰਹੇ ਹਾਂ। ਸਾਰੀ ਮਟਰੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ ਜੀ। ਬਹੁਤ ਹੀ ਵਧੀਆ, ਬਾਜ਼ਾਰ ਨਾਲੋਂ ਕਿਤੇ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ ਜੀ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ। ਮੈਂ ਤੁਹਾਨੂੰ ਆਵਾਜ਼ ਸੁਣਾਉਂਦੀ ਹਾਂ ਇਹਦੀ। ਆਵਾਜ਼ ਸੁਣ ਕੇ ਤੁਸੀਂ ਅੰਦਾਜ਼ਾ ਲਗਾ ਲਿਆ ਹੋਣਾ ਕਿੰਨੀ ਜ਼ਿਆਦਾ ਕ੍ਰਿਸਪੀ ਬਣੀ ਹੈ ਜੀ। ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣ ਵਾਲੀ ਹੈ ਮਟਰੀ। ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਂਦੀ ਹਾਂ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ ਜੀ। ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।